ਇਹਨਾਂ ਮੋਬਾਈਲਾਂ ਨੇ, ਇਹਨਾਂ ਇੰਟਰਨੈਟ ਦੀ ਦੁਨੀਆ ਨੇ ਅੱਜ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਧਰਤੀਆਂ। ਉਹਨਾਂ ਮਾਂ-ਬਾਪ ਲਈ ਵੀ ਇਹ ਸੁਨੇਹਾ ਵਾ, ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਸਿਰਫ ਇਸ ਕਰਕੇ ਮੋਬਾਈਲ ਦੇ ਦਿੰਦੇ ਆ ਵੀ ਚੱਲ ਕੋਈ ਨਾ, ਇਹ ਟਿਕ ਜਾਊਗਾ। ਪੁੱਛਣਾ ਚਾਹੁੰਦੇ ਆ ਵੀ ਤੂੰ 8 ਸਾਲ ਤੋਂ ਮੋਬਾਈਲ ਤੇ ਆ ਨਾ?
ਇੱਕ ਵਾਰੀ ਉਹਨੂੰ ਰੂਮ ਦੇ ਵਿੱਚ ਬੰਦ ਵੀ ਕਰਤਾ ਸੀਗਾ ਫੋਨ ਲੈ ਕੇ। ਇਹਨੇ ਸਾਰਾ ਗੇਟ ਗੂਟ ਭੰਨਤਾ। ਚਾਰਜ ਲਗਾ ਕੇ ਵੀ ਫੋਨ ਹੀ ਚਲਾਉਂਦਾ ਰਹਿੰਦਾ ਵਾ। ਇਹ ਨਹੀਂ ਮੈਂ ਚਾਰਜ ਲਗਾਤਾ ਫੋਨ ਮੈਂ ਰੱਖਦਾ ਥੋੜੀ ਦੇਰ। ਉੱਥੇ ਚੇਅਰ ਲਗਾਊਗਾ, ਉੱਥੇ ਬੈਠਾ ਰਹੂਗਾ।
ਮਾਂ-ਬਾਪ ਰੋਕਦੇ ਕਿਉਂ ਨਹੀਂ? ਮਾਂ-ਬਾਪ ਨੇ ਮੋਬਾਈਲ ਕਾਹਤੋਂ ਲੈ ਕੇ ਦਿੱਤਾ? ਮਾਂ-ਬਾਪ ਰੀਚਾਰਜ ਕਾਹਤੋਂ ਕਰਾਉਂਦਾ? ਤੇ ਉਹ ਮਾਂ-ਬਾਪ ਮਜਬੂਰ ਆ, ਇਕੱਲਾ ਪੁੱਤ ਬੱਚਾ ਵਾ, ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ।
ਇੱਕ ਮੋਬਾਈਲ ਫੋਨ ਦਾ ਚਸਕਾ ਜਾਂ ਕਹਿ ਲਵੋ ਉਸ ਦੀ ਜ਼ਿਆਦਾ ਵਰਤੋਂ, ਜਿਸ ਨੇ ਘਰ ਦਾ ਤਖਤਾ ਪਲਟ ਕੇ ਰੱਖ ਦਿੱਤਾ। ਇੱਕ ਬੱਚਾ ਜਿਸ ਨੂੰ ਮੋਬਾਈਲ ਦਾ ਇੰਨਾ ਜ਼ਿਆਦਾ ਚਸਕਾ ਪੈ ਗਿਆ ਕਿ ਉਸਨੇ 6ਵੀਂ ਕਲਾਸ ਦੇ ਵਿੱਚ ਪੜ੍ਹਾਈ ਛੱਡ ਦਿੱਤੀ, ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਕੈਦ ਕਰ ਲਿਆ। ਹਰ ਵੇਲੇ ਉਹ ਮੋਬਾਈਲ ਫੋਨ ਚਲਾ ਰਿਹਾ ਸੀ। ਜੇਕਰ ਪਰਿਵਾਰ ਵਾਲੇ ਉਸ ਨੂੰ ਰੋਕਦੇ ਜਾਂ ਟੋਕਦੇ, ਫਿਰ ਉਹ ਕੁੱਟਮਾਰ ਕਰਦਾ ਸੀ, ਆਪਣੇ ਆਪ ਨੂੰ ਨੁਕਸਾਨ ਪਹੁੰਚਾ ਲੈਂਦਾ ਸੀ। ਤਾਂ ਲੁਧਿਆਣਾ ਦੇ ਮੰਡੀ ਮੁੱਲਾਂਪੁਰ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਇੱਕ ਬੱਚਾ ਆਪਣੇ ਹੀ ਘਰ ਦੇ ਵਿੱਚ ਪਿਛਲੇ 7-8 ਸਾਲਾਂ ਤੋਂ ਆਪਣੇ ਆਪ ਨੂੰ ਕੈਦ ਕਰੀ ਬੈਠਾ ਸੀ। ਮੋਬਾਈਲ ਦੀ ਇੱਕ ਆਪਣੀ ਹੀ ਵੱਖਰੀ ਦੁਨੀਆ ਦੇ ਵਿੱਚ ਗਵਾਚ ਗਿਆ ਸੀ। ਇਹ ਬੱਚਾ ਨਹਾਉਣ ਧੋਣ, ਸਕੂਲ ਜਾਣ ਦੀ ਸੋਝੀ ਤੱਕ ਗਵਾ ਚੁੱਕਿਆ ਸੀ। ਇਹ ਬੱਚਾ ਕਰੀਬ 6ਵੀਂ ਜਮਾਤ ਤੱਕ ਸਕੂਲ ਗਿਆ। ਉਸ ਤੋਂ ਬਾਅਦ ਮੋਬਾਈਲ ਦੀ ਦੁਨੀਆ ਦੇ ਵਿੱਚ ਐਸਾ ਗਵਾਚਿਆ ਕਿ ਸਕੂਲ ਜਾਣਾ ਵੀ ਇਸਨੇ ਬੰਦ ਕਰ ਦਿੱਤਾ। ਹੌਲੀ-ਹੌਲੀ ਆਪਣੇ ਨਹਾਉਣ ਧੋਣ ਦੀ ਵੀ ਸੋਝੀ ਗਵਾ ਬੈਠਾ। ਘਰ ਤੋਂ ਬਾਹਰ ਜਾਣਾ ਵੀ ਬੰਦ ਕਰ ਦਿੱਤਾ। ਜੇ ਮੋਬਾਈਲ ਦੀ ਵਰਤੋਂ ਕਰਨ ਤੋਂ ਮਾਪੇ ਰੋਕਦੇ ਤਾਂ ਕੁੱਟਮਾਰ ਕਰਦਾ, ਆਪਣੇ ਆਪ ਨੂੰ ਨੁਕਸਾਨ ਪਹੁੰਚਾ ਦਿੰਦਾ ਸੀ, ਜਿਸ ਕਾਰਨ ਮਜਬੂਰ ਹੋਏ ਮਾਪੇ ਆਪਣੇ ਬੱਚੇ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ ਉਸ ਨੂੰ ਮੋਬਾਈਲ ਅਤੇ ਰੀਚਾਰਜ ਵੀ ਕਰਵਾ ਦਿੰਦੇ। ਪਰ ਹਾਲਾਤ ਇੰਨੇ ਮਾੜੇ ਹੋ ਗਏ ਕਿ ਬੱਚਾ ਇੱਕ ਮਿੰਟ ਵੀ ਮੋਬਾਈਲ ਤੋਂ ਪਾਸੇ ਨਹੀਂ ਹੁੰਦਾ ਸੀ। ਹੁਣ ਇਸ ਬੱਚੇ ਨੂੰ ਸੁਪਨਿਆਂ ਦੇ ਘਰ ਦੇ ਵਿੱਚ ਲਿਆਂਦਾ ਗਿਆ। ਉਮੀਦ ਹੈ ਕਿ ਇਹ ਬੱਚਾ ਹੁਣ ਇੱਥੇ ਰਹਿ ਕੇ ਤੰਦਰੁਸਤ ਹੋ ਜਾਵੇਗਾ, ਮੋਬਾਈਲ ਤੋਂ ਦੂਰ ਰਹੇਗਾ। ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਕਿ ਮਾਪਿਆਂ ਨੂੰ ਸੇਧ ਮਿਲ ਸਕੇ ਕਿ ਆਪਣੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਣ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਹਰ ਬੱਚਾ ਮੋਬਾਈਲ ਚਲਾ ਰਿਹਾ ਔਰ ਮਾਪੇ ਆਪਣਾ ਕੰਮ ਕਰਦੇ ਰਹਿੰਦੇ ਨੇ। ਘਰ ਦੇ ਵਿੱਚ ਛੋਟੇ ਬੱਚੇ ਜੋ ਸਕੂਲ ਦੇ ਵਿੱਚ ਨੇ, ਉਹ ਮੋਬਾਈਲ ਲਗਾਤਾਰ ਚਲਾ ਰਹੇ ਨੇ, ਗੇਮ ਖੇਡਦੇ ਨੇ, ਹੋਰ ਅਨੇਕਾਂ ਤਰ੍ਹਾਂ ਦੀਆਂ ਸਾਈਟਸ ਤੇ ਜਾ ਕੇ ਵੱਖ-ਵੱਖ ਤਰ੍ਹਾਂ ਦੀ ਵੀਡੀਓਜ਼ ਦੇਖਦੇ ਨੇ, ਜਿਸ ਦਾ ਉਹਨਾਂ ਤੇ ਸਿੱਧੇ ਤੌਰ ਤੇ ਪ੍ਰਭਾਵ ਪੈਂਦਾ ਹੈ। ਉਸੇ ਦਾ ਹੀ ਨਤੀਜਾ ਇੱਕ ਘਰ ਦਾ ਤਖਤਾ ਪਲਟ ਹੋ ਗਿਆ। ਮਾਪਿਆਂ ਦਾ ਇੱਕ ਲਾਡਲਾ ਪੁੱਤ 6ਵੀਂ ਕਲਾਸ ਤੱਕ ਪੜ੍ਹਿਆ, ਉਸ ਤੋਂ ਬਾਅਦ ਉਸ ਨੂੰ ਮੋਬਾਈਲ ਦਾ ਇੱਕ ਅਜਿਹਾ ਚਸਕਾ ਲੱਗਿਆ।
ਇਹਨਾਂ ਮੋਬਾਈਲਾਂ ਨੇ।